ਹੈਲੋ ਗਾਇਸ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਤੁਸੀਂ ਸੋਚ ਰਹੇ ਹੋਣਾ ਵੀ ਅਸੀਂ ਕਿੱਥੇ ਜਾ ਰਹੇ ਹਾਂਗੇ, ਸਾਰੇ ਜਾਣੇ ਤਿਆਰ ਹੋਏ ਬੈਠੇ ਹੈਗੇ ਜਿਹੜੇ। ਇਹ ਅਸਲ ਦੇ ਵਿੱਚ ਨਾ ਬੱਚਿਆਂ ਦੇ ਹੁਣ ਹੋਏ ਨੇ ਪੇਪਰ, ਤੇ ਉਹਨਾਂ ਨੂੰ ਪੇਪਰਾਂ ਤੋਂ ਬਾਅਦ ਕਿਤੇ ਘੁਮਾਉਣ ਲਈ ਲੈ ਕੇ ਨਹੀਂ ਗਏ। ਛੁੱਟੀਆਂ ਉਹਨਾਂ ਨੂੰ ਹੋਈਆਂ ਹੋਈਆਂ ਨੇਗੀਆਂ। ਆਪਣੇ ਰਿਸ਼ਤੇਦਾਰ ਵੀ ਆਏ ਹੋਏ ਨੇਗੇ, ਇਹ ਵੀ ਨਹੀਂ ਕਿਤੇ ਗਏ ਸੀਗੇ। ਤੇ ਅੱਜ ਅਸੀਂ ਇੱਕ ਸਰਪ੍ਰਾਈਜ਼ ਘੁੰਮਣ ਲਈ ਜਾ ਰਹੇ ਹੈਗੇ। ਤੁਹਾਨੂੰ ਉਹ ਦੱਸਾਂਗੇ ਆਪਾਂ ਉੱਥੇ ਪਹੁੰਚ ਕੇ ਵੀ ਜਿੱਥੇ ਅਸੀਂ ਜਾ ਰਹੇ ਹੈਗੇ। ਬਹੁਤ ਸੋਹਣੀ ਪਲੇਸ ਹੈਗੀ।
ਨਾ ਤੁਹਾਨੂੰ ਵੀ ਦਿਖਾਵਾਂਗੇ। ਹਾਂ।
ਹਾਂ, ਘੁੰਮਣ ਵਾਲੀ ਬਹੁਤ ਸੋਹਣੀ ਪਲੇਸ ਆ। ਅਸੀਂ ਪਹਿਲਾਂ ਵੀ ਉੱਥੇ ਕਈ ਵਾਰ ਗਏ ਆਂਗੇ ਵੈਸੇ, ਤੇ ਅਕਸਰ ਨਾ ਨਾਮ ਨਹੀਂ ਦੱਸਣਾ, ਨਾਮ ਦੱਸ ਦੋ ਕਹਿੰਦਾ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਲੇਟ ਨਹੀਂ ਕਰਦੇ।
ਆ ਦੇਖੋ, ਇੱਕ ਚੀਜ਼ ਦਿਖਾਵਾਂ ਤੁਹਾਨੂੰ, ਆ ਸਾਡੀ ਤਿੰਨਾਂ ਦੀ ਮੈਚਿੰਗ।
ਕਿਆ ਬਾਤ ਹੈ ਕਿ ਸਾਡੀ ਅਸੀਂ ਰਹਿ ਗਏ ਹਾਂ, ਅੱਡ ਅੱਡ ਰਹਿ ਗਏ ਸੀ ਤਿੰਨੇ ਜਾਣੇ।
ਹਾਂ, ਤੁਸੀਂ ਤਿੰਨੇ ਆਡੇ, ਅਸੀਂ ਤਿੰਨੇ ਜਣੇ ਦੇਖੋ ਮੈਚਿੰਗ ਆਪਣੀ।
ਇਹਨਾਂ ਨੇ ਆਪਦੀ ਆਪਦੀ ਮੈਚਿੰਗ ਕਰ ਲਈ।
ਭੂਆ ਭਤੀਜੇ ਦੀ ਮੈਚਿੰਗ।
ਹਾਂ, ਭੂਆ ਭਤੀਜੇ ਦੀ
ਹਾਂ ਨਾ, ਦੇਖ ਲੈ ਸਾਡੀ
ਇਹਦਾ
ਇਹਦਾ ਥੋੜਾ ਜਿਹਾ ਫਰਕ ਹੈਗਾ।
ਮੈਚਿੰਗ।
ਚਲੋ ਕੋਈ ਗੱਲ ਨਹੀਂ ਗਾਇਸ, ਚੱਲਦੇ ਆਂਗੇ ਆਪਾਂ ਹੁਣ ਉੱਥੇ ਬੱਚਿਆਂ ਦੇ ਪੂਰੇ ਘੁੰਮਣ ਵਾਲੀ ਜਗ੍ਹਾ ਕੀ, ਤੁਹਾਨੂੰ ਉੱਥੇ ਚੱਲ ਕੇ ਦਿਖਾਉਣਾ ਵੀ ਜਗ੍ਹਾ ਕਿਹੜੀ ਹੈਗੀ।
ਨਹੀਂ ਨਹੀਂ, ਇੰਨਾ ਵੱਡਾ ਫਰਕ
ਆ ਜਾਓ, ਚਲੋ ਵੀ
ਕੱਲਾ ਬੈਠ ਥੋੜੀ ਬੱਚੇ ਦਾ ਦਿਖਾਇਓ।
ਆ ਜਾਓ ਵੀ, ਆ ਜਾਓ, ਆ ਜਾਓ।
ਆ ਗਏ।
ਬਲੌਗ ਵਿੱਚ ਵੀ ਉਵੇਂ ਆ, ਮੈਂ ਕਿਹਾ ਫੁੱਫੜ ਜੀ।
ਚਲੋ, ਗੁਰਮਨ ਕਹਿੰਦਾ ਮੈਂ ਰਹਿ, ਆਂਟੀ ਤੁਸੀਂ ਹੋਲੀ ਨਹੀਂ ਖੇਡੇ, ਭਿੱਜੀ ਜਾ ਰਿਹਾ ਸੀਗਾ, ਕਹਿੰਦਾ ਤੁਸੀਂ ਰਹਿ ਗਏ ਲਾਉਣ ਦੇ ਰੰਗ। ਮੈਂ ਹੁਣ ਤਾਂ ਅਸੀਂ ਜਾ ਰਹੇ, ਮੇਰੇ ਹੁਣ ਨਾ ਲਾ ਦੀ।
ਅੱਛਾ,
ਮੈਂ ਸਵੇਰ ਦਾ ਤੂੰ, ਹਾਂ ਸਵੇਰ ਦਾ ਤੂੰ ਆਇਆ ਨਹੀਂ।
ਕਿਤੇ ਬਾਹਰ ਖੜਾ ਸੀ। ਚਲੋ ਚਲੀਏ।
ਹਾਂ,
ਲਓ ਜੀ ਗਾਇਸ, ਬੈਠੀ ਹੈ ਜਨਤਾ ਪਾਰਟੀ ਆਪਣੀ ਆਪਣੀ।
ਖਾਣ ਪੀਣ ਨੂੰ ਵੀ ਲੈ ਲਿਆ ਸੀ, ਲਿਫਾਫਾ ਦਿਖਾਓ ਆਪਣਾ। ਆ ਦੇਖੋ, ਅਸੀਂ ਖਾਣ ਪੀਣ ਨੂੰ ਵੀ ਲੈ ਲਿਆ ਨਾਲ।
ਮਿਲ ਕੇ ਖਾਵਾਂਗੇ ਸਾਰੇ।
ਹਾਂ, ਮਿਲ ਕੇ ਖਾਵਾਂਗੇ ਬਈ ਸਾਰੇ। ਹੁਣ ਆਪਾਂ ਚੱਲੇ, ਪਿੱਛੇ ਬੈਠੀ ਸਾਡੀ ਜਨਸੰਖਿਆ ਸਾਰੀ।
ਬਾਏ। ਮੇਰਾ ਚੁੱਕਿਆ ਪਿਆ।
ਬਾਏ। ਤੇ ਆਹ ਸਾਡਾ ਡਰਾਈਵਰ ਸਾਹਿਬ ਚਲਾ ਰਹੇ ਨੇ ਗੱਡੀ ਹੁਣ ਜਾ ਕੇ।
1000 ਰੁਪਏ ਤੈਨੂੰ 1000 ਰੁਪਏ ਮਹੀਨਾ ਤਨਖਾਹ ਤੇ ਰੱਖੇ ਹੋਏ ਨੇ ਜੀ।
ਹਾਂ, 1000 ਰੁਪਏ ਮਹੀਨੇ ਤਾਂ ਕੋਈ ਨਹੀਂ ਰਹਿੰਦਾ ਹੈਗਾ।
1000 ਰੁਪਏ ਮਹੀਨਾ ਤਨਖਾਹ ਲੈ ਦੇ ਮੇਰਾ 1000 ਰੁਪਏ ਫਿਰ ਕੱਢ।
ਹਾਂ ਹਾਂ, 1000 ਰੁਪਏ ਤੇ ਕੋਈ ਨਹੀਂ ਰਹਿੰਦਾ ਹੈਗਾ।
ਇੱਕ ਦਿਨ ਤੇ, ਇੱਕ ਦਿਨ ਤੇ ਜਵਾਕ ਗੁਸਰੀ ਮਾਰ ਨਹੀਂ ਕਰਾਂ।
ਹਜੇ ਵੀ 1000 ਰੁਪਏ ਤਾਂ ਲੈਣਾ।
ਹਾਂ,
ਹਾਂ, ਲੈ ਲਾ।
ਨਹੀਂ ਤਾਂ ਹਜ਼ਾਰ ਨਾ 100 100 ਵੀ ਲੈ ਦੇ ਦਿੱਤੀ ਨਹੀਂ।
ਹਾਂ, ਫਤਿਹ ਦੇ ਰਹਿੰਦੇ ਨੇ 100 100 ਹੀ। ਪਤਾ ਕਿਹੜੇ ਕਹਿ ਰਹੇ 100 100 ਰੁਪਏ?
ਉਹ ਜਿਹੜੇ ਗੱਲੇ ਵਾਲੇ ਸੀਗੇ।
ਗੱਲੇ ਵਾਲੇ ਨਹੀਂ, ਜਿਹੜੇ ਰਿਸ਼ਤੇਦਾਰੀ ਚੋਂ ਮਿਲਦੇ ਨੇ, ਇਕੱਠੇ ਹੁੰਦੇ ਨੇ ਨਾ, ਉਹ ਪੈਸਿਆਂ ਦੇ
ਅੱਛਾ,
ਹਾਂ,
ਮੇਰ ਮਾਰੀ ਹੋਈ ਹੈ ਇਹਨਾਂ ਦੀ।
ਉਹ ਕਹਿੰਦਾ
ਉਹ ਫਿਰ ਮੇਰੇ ਪੱਲੇ ਤੋਂ ਚੱਕ ਲਏ ਸਾਰੇ, ਹਜੇ ਤੱਕ ਨਹੀਂ ਦਿੱਤੇ ਗਏ।
ਰਹਿਣ ਤੇ ਰਹਿ ਗਿਆ ਮੱਥੇ ਤੇ ਰੰਗ ਮੁੱਛਾਂ ਤੇ।
ਨਾ ਸਾਡੇ ਤਾਂ ਉਤਰ ਗਿਆ ਥੋੜਾ ਥੋੜਾ ਹੀ ਆ।
ਇੱਧਰ ਆ ਦੇਖੋ ਨਾ, ਤੁਹਾਡੀ ਦਾੜੀ ਚ ਹੈਗਾ।
ਇੱਥੇ ਹੈਗਾ।
ਹਾਂ, ਬਹੁਤ ਆ।
ਪਤਾ ਕੀ, ਜੇਕਰ ਪੱਕਾ ਨਾ ਲੈ ਕੇ ਆਇਆ ਕਰੋ ਅੱਗੇ ਤੇ
ਵੀਰੇ ਕੱਲਾ
ਹੋਰ ਇਹ ਹਰਾ ਹੀ ਪੱਕਾ ਸੀਗਾ, ਬਾਕੀ ਦੂਸਰਾ
ਰੰਗ ਲਿਆ ਕਰੋ, ਦੂਆ ਹੀ ਕੱਚਾ ਜਿਹੜਾ ਬਸ ਹੱਥ ਤੇ ਰਹਿ ਜੇ।
ਕੱਲਾ ਹਰਾ ਹਰਾ ਹੀ ਨਿਕਲਿਆ, ਬਾਕੀ ਤਾਂ ਸਾਰਾ ਕੱਚਾ ਸੀਗਾ।
ਠੀਕ ਆ।
ਉਹ ਲਏ ਮੈਂ ਇੱਕੋ ਉਹਦੇ ਵਿੱਚੋਂ ਸੀਗੇ
ਹਾਂ,
ਮੈਂ ਤਾਂ ਪਹਿਲਾਂ ਹੀ ਤੋਰਿਆ
ਥੈਲਿਆਂ ਚੋਂ,
ਉਹੀ ਪੱਕਾ ਨਿਕਲ ਗਿਆ।
ਮੈਂ ਚੱਲ ਕੇ।
ਪਤਾ ਨਹੀਂ ਕਿਵੇਂ ਉਹ ਪੱਕਾ ਸੀਗਾ।
ਹਾਂ।
ਲਓ ਜੀ ਗਾਇਸ, ਆਪਾਂ ਚੱਲਦੇ ਹਾਂ ਹੁਣ ਛੇਤੀ ਛੇਤੀ ਇੱਥੋਂ। ਇਹਨਾਂ ਨੂੰ ਵੀ ਕਾਹਲੀ ਹੋਈ ਪਈ ਹੈਗੀ, ਪਿੱਛੇ ਬੈਠੇ ਨੇਗੇ। ਖਾਣ ਪੀਣ ਇਹਨਾਂ ਦਾ ਆਪਣੇ ਨਾਲ ਚੱਕ ਲਿਆ ਹੈਗਾ, ਪਾਣੀ ਪੂਣੀ ਦੀਆਂ ਬੋਤਲਾਂ ਭਰ ਲਈਆਂ ਨੇਗੀਆਂ, ਕਿਉਂਕਿ ਉੱਥੇ ਮੌਜ ਮਸਤੀ ਇਹਨਾਂ ਨੇ ਇੰਨੀ ਕੁ ਕਰ ਲੈਣੀ ਹੈਗੀ ਵੀ ਉਦੋਂ ਬਾਅਦ ਦੇ ਵਿੱਚ ਇਹਨਾਂ ਨੂੰ ਪਿਆਸ ਵੀ ਲੱਗੂ ਤੇ ਭੁੱਖ ਵੀ ਲੱਗੂ, ਫਿਰ ਇਹਨਾਂ ਨੇ ਡਿੱਗਣਾ ਗਾ ਇੱਕਦਮ ਖਾਣ ਪੀਣ ਨੂੰ। ਇਸ ਕਰਕੇ ਮੈਂ ਪਹਿਲਾਂ ਹੀ ਇਹਨਾਂ ਨੂੰ ਕਹਿਤਾ ਸੀਗਾ ਵੀ ਭਾਈ ਖਾਣ ਪੀਣ ਦਾ ਜਿਹੜਾ ਸਮਾਨ ਆ ਇਹਨਾਂ ਦਾ ਹਨਾ ਵੀ ਨਾਲ ਚੱਕ ਲਓ। ਤੇ ਉੱਥੇ ਪੂਰੇ ਹੁਣ ਬਲੌਗ ਵੀ ਬਣੂਗਾ ਤੇ ਸ਼ਾਰਟ ਵੀ ਬਣਨਗੇ, ਸਾਰਾ ਕੁਝ ਤੁਹਾਨੂੰ ਦਿਖਾਉਣਗੇ ਚੱਲ ਕੇ। ਸਾਡੇ ਨਾਲ ਬਣੇ ਰਹੋ ਬਲੌਗ ਚ ਐਂਡ ਤੱਕ, ਬਹੁਤ ਵਧੀਆ ਮਸਤੀ ਭਰਾ ਬਲੌਗ ਹੋਣ ਵਾਲਾ ਹੈਗਾ ਇਹ। ਠੀਕ ਹੈ ਜੀ, ਚਲੋ ਹੁਣ ਚੱਲਦੇ ਆਂਗੇ ਤੇ ਪਹੁੰਚਦੇ ਆਂਗੇ ਆਪਾਂ ਛੇਤੀ ਤੋਂ ਛੇਤੀ।
ਬੱਚੇ ਤਾਂ ਚਲਤ ਨਹੀਂ ਕਰਨੇ।
ਲਓ ਜੀ ਗਾਇਸ, ਪਹੁੰਚ ਗਏ ਆਗੇ। ਚਲੋ ਬੱਚਿਓ, ਮਾਰੋ ਛਾਲਾਂ ਹੁਣ।
ਪਹਿਲੀ ਟਰਕੀਆਂ ਨਿਆਣਿਆਂ ਤੋਂ ਦੇਖ ਹੈ, ਉਹਦਾ ਪੂਰੇ ਐਕਸਾਈਟਮੈਂਟ ਨੇ।
ਗਾਇਸ, ਉਹ ਨਿਕਲ ਗਿਆ ਆਪਣਾ।
ਹੁਣ ਤੁਹਾਡੇ ਹੱਥ ਨਹੀਂ ਕੋਈ ਆਉਂਦਾ।
ਆਜੋ ਆਜੋ, ਪਹਿਲਾਂ ਆਪਾਂ ਇੱਧਰ ਚੱਲੀਏ, ਟਿਕਟ ਟੁਕਟ ਲਈਏ। ਨਾ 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 ਨਾ। ਚਲੋ ਚਲੀਏ। ਚਲੋ ਗਾਇਸ, ਹੁਣ ਚੱਲਦੇ ਆਂਗੇ ਅੰਦਰ, ਚੱਲ ਕੇ ਆਪਾਂ ਲੈਣੇ ਹੈਗੇ ਟਿਕਟਾਂ ਟੁਕਟਾਂ। ਤੁਹਾਨੂੰ ਦਿਖਾਉਣੇ ਅੰਦਰ ਚੱਲ ਕੇ ਵੀ ਕਿੱਦਾਂ ਦਾ ਕੁਛ, ਕੀ ਕੁਛ ਹੈਗਾ ਇੱਥੇ, ਹਨਾ।
ਓਏ ਕੌਣ ਸੀ? ਉਹ ਦੋ ਨੇ।
ਮੁਰਗੀ ਮੁਰਗੇ ਰੱਖ ਰੱਖੇ ਨੇ ਇਹਨਾਂ ਨੇ ਤਾਂ, ਮੁਰਗੀ ਦੇਖੋ ਤਾਂ। ਆ ਜਾਓ ਨਾ ਹਿੰਦਰ ਆਏ ਨਾ।
ਮਾਮਾ, ਦੇਖ ਮੋਰ।
ਮੋਰ ਨਹੀਂ ਹੈਗਾ ਇਹ, ਈਮੂ ਆ, ਈਮੂ।
ਉਹ ਅੰਡੇ ਦੇ ਨੀਚੇ ਬੈਠੀ ਆ। ਵਾਹ। ਹੈਲੋ ਹੈਲੋ ਫੁੱਫੜ ਜੀ, ਅੰਦਰ ਜਾ ਕੇ ਦੇਖੋ ਜੀ।
ਨਾ, ਅੰਦਰ ਥੋੜੀ ਜਾਂਦੇ ਨੇ, ਬਾਹਰੋਂ ਬਾਹਰੋਂ ਹੀ ਆ।
ਬਸ ਦੇਖਣ ਵਾਸਤੇ ਨਹੀਂ ਚੀਜ਼ਾਂ ਦਾ ਪੁੱਤ। ਤੁਹਾਨੂੰ ਝੂਲੇ ਮਿਲਣਗੇ, ਆ ਜਾਓ ਅੰਦਰ।
ਆ ਦੇਖ, ਆਹ ਫਿਰਦਾ ਦੇਖ ਇੱਕ।
ਝੂਲੇ ਨਾ ਛੇੜੀ ਨਾ ਰਹਿਣ, ਫਿਰ ਉਹ ਬੋਲਦੇ ਨੇ ਪੁੱਤ।
ਉਹ ਫਿਰਦਾ ਬਾਹਰੇ। ਚਲੋ ਆਜੋ, ਪਹਿਲਾਂ ਟਿਕਟਾਂ ਲੈ ਲਈਏ ਆਪਾਂ। ਆਜੋ।
ਆ ਜਾਓ ਆ ਜਾਓ।
ਚਲੋ ਭੱਜ ਲਓ, ਆਜੋ।
ਪੈਟ ਬੋਰਡ ਚੱਲੇ ਨਾ।
ਝੂਲੇ ਦਵਾਵਾਂਗੇ ਤੁਹਾਨੂੰ, ਆ ਜਾਓ।
ਹਾਏ, ਮੁਰਗਾ ਕਹੇ ਜਾ।
ਆ ਟਰਕੀ ਬਰਡ, ਇਹ ਦੂਏ ਟਰਕੀ ਬਰਡ ਨੇ।
ਆਹ ਦੇਖੋ ਓਏ।
ਰਹਿਣ ਦੰਦੀ ਵੱਢ ਦੇਣਗੇ।
ਨਾ ਛੇੜੋ ਨਾ, ਅਸੀਂ ਛਡਾਉਣਾ ਨਹੀਂ ਹੈਗਾ ਫਿਰ।
ਤੁਸੀਂ ਆਪਦਾ ਝੂਟਾ ਝਾਟਾ ਲਵੋਗੇ ਰੱਖੋ।
ਯੰਮੀ, ਤੇ ਪਿੱਛੇ ਹੀ ਜਿਹੜਾ ਉਹ।
ਇੱਥਾ ਚਲਾ।
ਹੋ ਗਏ ਨੇ ਸ਼ੁਰੂ।
ਕੀ ਲੈਣ
ਮਮਾ, ਹੈਂਕੀ ਫੜਿਆ ਸਾਰੇ ਜਵਾਕਾਂ ਲਈ ਨੇ।
ਦੋ ਦੇਖੀ।
ਗੱਟੇ ਬਣਾ ਲਏ ਉਹ ਕੁੜੀਏ।
ਦੇਖੋ ਕਿੱਥੋਂ ਆਇਆ ਇੱਧਰੋਂ।
Very good.
ਹਾਂ, ਕਿੱਧਰ?
ਇੱਕ ਕਲਾਸ ਲਾ।
ਲੈ, ਉਹ ਚੜ ਗਿਆ ਹੁਣ।
ਓਏ ਬਾਬੀ ਬਾਬੀ।
ਪਹਿਲਾਂ ਨੂੰ ਇਹਨਾਂ ਨੂੰ ਦੇਖਣ ਦੇ।
ਆ ਮੁਸ਼ਕਿਲ ਆ। ਫਤਿਹ, ਰੁਕ ਜਾ। ਨਾ, ਰੁਕ ਜਾ, ਮੈਂ ਸਾਈਡ ਹੋ ਜਾਣਾ। ਅੱਡੇ ਚੱਲ ਤੂੰ। ਓਏ ਅੱਡੇ ਚੱਲ।
ਚਲੋ ਤੋਂ ਨਹੀਂ ਹੁਣ ਉਤਰੇ ਜਾਣਾ।
ਹੋਰ ਨਹੀਂ ਪੁੱਤ,
ਉਤਰੀ ਆ ਗਈ।
ਉਹ ਦੇਖ ਉਧਰ ਬੰਦੇ ਉਹ ਖੇਡ ਰਹੇ, ਤਾਸ਼ ਖੇਡ ਰਹੇ ਆ ਬੈਠੇ।
ਬਸਾਂ ਦੀ ਆ ਜਾਓ, ਸੱਟ ਨਾ ਖਾ ਲੈਣ।
ਫਤਿਹ ਦੇ ਆੜੀ ਨੇ ਕਿ ਫਤਿਹ ਇਹਨਾਂ ਨਾਲ ਖੇਡਿਆ ਸੀ ਛੋਟਾ ਹੁੰਦਾ।
ਓਏ ਮੈਨੂੰ ਨਾ ਫੜਾ ਤੂੰ।
ਆ ਜਾ, ਉਤਰਿਆ।
ਬਈ ਮੈਂ ਜਾਣੀ ਆ।
ਅੱਗੇ ਵੀ ਜਾਣਾ।
ਤੂੰ ਵਿੱਚ ਫਸ ਜਾਏਂਗੀ ਉਹਦੇ।
ਤੂੰ ਤਾਂ ਹੈਗੀ ਵੀ ਪਤਲੀ ਆ, ਚੱਲ ਜ਼ੋਰ ਦੇ ਲਾ ਤੇਰਾ।
ਰਹਿਣ ਰਹਿਣ ਆਈ ਨਹੀਂ ਸਾਡੇ ਹੱਥ ਮਿਲਾ, ਹੱਥ ਆਈ ਕਿਰਨ।
ਉਰੇ ਆ।
ਟਾਟ ਮਸਾੜੇ ਕਰਨ ਵਧੀਆ ਚੀਜ਼ ਦੇਖੀ ਸੀ।
ਤੇਰਾ ਉਹ ਆੜੀ ਕਿੱਥੇ ਗਈ ਜਿਹੜਾ ਪਹਿਲਾਂ ਗੋਲੀਆਂ ਖੇਡਦੇ ਹੁੰਦੇ ਸੀ ਜਿਹਦੇ ਨਾਲ? ਇਹਨਾਂ ਚ ਇੱਕ ਗੋਲੀਆਂ ਖੇਡਦੇ ਤੂੰ। ਤਾਂ ਚੱਲ, ਤਾਂ ਖੇਡ ਲੈਣਾ। ਦੋ ਜਣੇ ਬਹਿ ਜਾ, ਤੂੰ ਵੀ ਬਹਿ ਜਾ ਨਾ ਰਹਿਣ।
ਲੈ ਲੈ।
ਆ ਕੈਮਰਾ ਫੜਾ ਲਾ, ਕੈਮਰਾ ਫੜਾ ਲਾ।
ਆ ਜਵਾਕ ਬਹਿ ਗਿਆ ਕਿ ਹੁਣ
ਹੋਰ ਸਾਡੇ ਵਾਸਤੇ ਆਹੀ ਚੀਜ਼ ਆ ਇੱਕ ਹੋਰ ਤੁਸੀਂ।
ਛੋਟੇ ਨਿਆਣੇ ਨਹੀਂ। ਉਧਰ ਬੋਟਿੰਗ ਵੀ ਆ ਤੁਹਾਡੇ ਵਾਸਤੇ।
ਕੋਈ ਨਾ, ਉਹ ਵੀ ਲੈ ਲਾਂਗੇ।
ਤੁਸੀਂ ਹੁਣ ਬੋਟਿੰਗ 'ਚ ਛੱਡੇ ਹੋਏ, ਤੁਸੀਂ ਜਦੋਂ ਤੱਕ ਅਸੀਂ ਜਾਣਾ ਉਦੋਂ ਤੱਕ ਨਿਕਲੇ ਆਉਂਗੇ।
ਅੱਛਾ, ਅਸੀਂ ਹੋਰ ਵੀ ਤਾਂ ਦੇਖਣਾ ਗਾ।
ਡੈਡ ਤਾਂ ਜਾਲੀ ਭਰ ਆਏ ਪਿੱਛੇ ਟੁੱਟ ਗਈ।
ਯਾਰ ਖੜ ਜਾ ਪੁੱਤ। ਸਾਡੇ ਇੱਧਰ ਟਾਇਰ ਨਹੀਂ ਹੈਗਾ, ਇੱਧਰਲੇ ਤੇ ਬੈਠੋ।
ਆ ਬਸ ਮੈਂ ਕਹਿੰਦਾ
ਪਿੱਛੋਂ ਹੀ ਚੜ੍ਹ ਪੁੱਤ, ਪੌੜੀ ਲੱਗੀ ਹੋਈ ਆ ਪਿੱਛੇ।
ਪੈਰ ਤੇ ਸੱਟ ਖਵਾ ਦੇਗਾ ਬਸ ਮੈਨੂੰ ਉਤਰਨ ਦੇ।
ਆਹ ਦੇਖੋ ਐਸ ਕਿੱਥੋਂ ਦੀ ਪੰਗੇ ਲੈ ਰਿਹਾ ਹੈਗਾ ਸਾਡਾ।
ਹੋਰ ਲੈ ਲਓ ਤੁਸੀਂ ਇਹ ਚੀਜ਼ ਗਲਤ।
ਕਿਉਂ ਬਈ, ਇਹਦੇ ਪਿੱਛੋਂ ਦੀ ਨਹੀਂ ਚੜੇ ਆਪਾਂ?
ਮੇਰੇ ਇੱਥੇ ਮਜ਼ਾ ਆ ਰਿਹਾ।
ਅੱਛਾ, ਐਡਵੈਂਚਰ ਕਰਕੇ ਮਜ਼ਾ ਆਉਂਦਾ ਤੈਨੂੰ।
ਹਾਂ।
ਚੱਲ ਆ ਜਾ ਫਿਰ ਨੀਚੇ, ਹੁਣ ਨੀਚੇ ਦੇਖ ਕੇ ਆਈ। ਚੱਲ ਭੱਜ ਰਿਹਾ।
ਬ੍ਰੇਕ ਮਾਰ, ਚਲੋ ਚਲੋ।
ਉੱਧਰ ਹੋ।
ਆ ਦੇਖੋ, ਆ ਚੱਲ ਰਿਹਾ ਇਹਨਾਂ ਦਾ ਫੋਟੋ ਸ਼ੂਟ। ਇਹ ਕਿੱਥੋਂ ਵਾਲੀਆਂ ਉਹ ਨੇਗੀਆਂ ਲੇਡੀਜ਼ ਨੇਗੀਆਂ, ਇਹ ਵੀ ਦੱਸ ਦਿਓ ਸਾਨੂੰ ਕੁਝ, ਦੱਸੋ ਤਾਂ ਸੀ ਇਹਨਾਂ ਬਾਰੇ।
ਇਹ ਤਾਂ ਆਏਂ ਨਹੀਂ ਪਤਾ ਕਿ ਕਿਹਦੇ ਲਈ ਹੁੰਦੀਆਂ ਨੇ ਇਹ।
ਤੁਸੀਂ ਦੱਸੋ, ਰਾਜਸਥਾਨ ਦੀਆਂ ਨੇਗੀਆਂ ਕਿ ਕਿੱਥੋਂ ਦੀਆਂ ਨੇ, ਕਿ ਯੂਪੀ ਵਾਲੀਆਂ ਨੇ?
ਆ ਦੇ।
ਦੱਸ ਤਾਂ ਸੀ ਮੈਨੂੰ ਕੌਣ ਆ ਇਹ, ਤੇਰੀ ਕੀ ਲੱਗਦੀ ਆ?
ਕੀ ਲੱਗਦਾ?
ਦਰਾਣੀ ਆ, ਜਠਾਣੀ ਆ, ਭਰਜਾਈ ਆ ਕਿ ਕੀ ਆ?
ਇਹ ਮੇਰੀ ਜਠਾਣੀ ਆ, ਦਰਾਣੀ।
ਜਠਾਣੀ ਆ।
ਦਰਾਣੀ ਤੇ ਚਾਹੀਦੀਆਂ ਦੋ ਕਰਨਾ
ਅੱਛਾ,
ਨਾ, ਮਤਲਬ ਉਹਦੀਆਂ ਦੋ ਕਰ ਲਾ।
ਹਾਂ, ਉਹਦੀਆਂ ਤੋਂ ਹੋ ਜਾਣੀ।
ਕਿਹਦਾ ਮੂੰਹ ਆਊਗਾ, ਕਿਵੇਂ ਆਊਗੀ ਇਹ? ਵੀਰੇ ਨੂੰ ਬਣਾ ਲੈ ਚੱਲ ਵੀਰੇ ਨੂੰ। ਆ ਜਾ ਆਪਾਂ ਦੁੱਧ ਦਾ ਰਿੜਕ ਕੇ ਆਈਏ ਲਾਡੀ।
ਖਾਜਾ ਪਹਿਲਾਂ ਇੱਥੇ ਬਣਾ ਲਈਏ ਨਾ, ਫਿਰ ਬਣਾਵਾਂਗੇ। ਹਾਂ, ਪਾਣੀ ਲਓ ਜੀ, ਪਾਣੀ
ਪਾਣੀ ਦੋ, ਪਾਣੀ ਦੋ, ਆ ਪਾਣੀ ਦੋ, ਚਿੱਲਵਾ ਆ ਪਾਣੀ।
ਪਾਣੀ ਪੀ ਲਓ। ਆ ਮਹੀਵਾਲ ਪਾਣੀ ਪੀਂਦੇ ਨੇਗੇ। ਇੱਧਰ ਆ ਚੱਲ ਪਿਆ ਇਹਨਾਂ ਦਾ ਇੱਕ ਹੋਰ ਸ਼ੂਟ। ਮਧਾਣੀ ਰਿੜਕਦੇ ਹੈਗੇ।
ਸਿੱਕਾ ਹੋਈਆਂ ਲੈ ਜੱਫੀ ਪਾ ਲੈ, ਆ ਜਾ ਭਾਈ।
ਦੇਖ ਲਓ, ਇਹ ਚ ਦੁੱਧ ਵੀ ਹੈਗਾ ਕਿ ਖਾਲੀ ਮਧਾਣੀ ਲਈ ਬੈਠੀ ਆ ਇਹ?
ਇੱਥੇ ਦੀ ਆ ਖਾਣਾ ਭਾਈ।
ਆਹ ਛੋਟਾ ਭਾਈ ਲੱਗਦਾ ਵਾ ਆਪਣਾ।
ਆਏ ਕਹਿੰਦੇ ਤੁਸੀਂ ਇੱਧਰ ਨੂੰ ਹੱਥ ਲੈ ਲਿਆ, ਮੈਂ
ਉਹ ਕਿੱਥੇ ਵਾਗੇ?
ਐਂ ਕਰਦੇ ਆ, ਲੱਤ ਨਹੀਂ ਕਰਦੀ, ਇੱਕ ਦਾ ਸਿੰਗਲ ਲੱਤ।
ਵਿੱਚ
ਜਦ ਦਾ ਚਰਖਾ ਹੈ ਨਹੀਂ ਮੂਰੇ ਹਨਾ ਜੀ, ਤਾਂ ਚਰਖਾ ਸੀਗਾ ਇਹਦਾ ਮੂਰੇ। ਆ ਜਾਓ ਅੱਗੇ ਦਿਖਾਈਏ
ਪੁਰਾਣਾ ਸੰਦੂਕ
ਸੰਦੂਕ ਹੈ ਨਾ।
ਇਹਨੇ ਦਰੀਆਂ ਦੁਰੀਆਂ ਵੀ ਰੱਖ ਰੱਖੀਆਂ ਨੇ, ਪੁਰਾਣੇ ਸੰਦੂਕ ਆ ਗਏ। ਲੈ ਇੱਧਰ ਦੇਖੀ, ਗੇਟ ਦਾ ਉਹ ਪਾਇਆ ਪਿਆ, ਫੱਟਾ ਹੀ ਪਾਇਆ ਪਿਆ, ਇਹ ਸਾਹਮਣੇ ਪਾਇਆ ਪਿਆ ਵੀ
ਗੇਟ ਦਾ ਝੂਲਾ, ਝੂਲਾ ਬਣਾਇਆ ਹੋਇਆ।
ਇਹਦਾ ਬੈਠਣ ਵਾਸਤੇ ਕਿੰਨਾ ਸੋਹਣਾ ਢੋਲ ਦਾ
ਢੋਲ ਜਾ ਢੋਲ ਜਾ।
ਜ਼ਿਆਦਾ ਢੋਲ।
ਦੇਖੋ, ਆ ਜੱਜ ਬੈਠੇ ਆ ਦੋ ਮੂਰੇ, ਤੁਹਾਨੂੰ ਜੱਜ ਕਰਨਗੇ। ਜੱਜ ਕਰੋ ਤੁਸੀਂ ਇਹਨੂੰ।
ਲੈ ਵੀ ਬਹੁਤ ਵਧੀਆ ਕਰ ਰਹੇ ਨੇ ਬੱਚੇ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਵਧੀਆ ਕਰ ਰਹੇ ਨੇ।
ਸਾਰਾ ਕੁਛ ਆਊਗਾ ਅੱਜ ਕੱਲ੍ਹ।
ਆਹ ਤਾਂ ਪੂਰਾ ਖਰਿਆ ਪਿਆ ਵਿਚਾਰਾ।
ਇਹ ਪੁਰਾਣਾ ਹੈਗਾ ਹਨਾ, ਇਹ ਸ਼ੀਸ਼ਿਆਂ ਵਾਲਾ ਹੋਊ, ਇਹ ਸ਼ੀਸ਼ੇ ਲੱਗੇ ਹੁੰਦੇ ਸੀਗੇ।
ਯਾਰ ਕਾਹਦਾ ਨਾ ਜਾਈ ਨਹੀਂ ਤੇ
ਹਾਂ, ਹੋ ਸਕਦਾ।
ਆਹ ਚੀਜ਼ਾਂ ਇਹਨਾਂ ਸ਼ੀਸ਼ੇ
ਸਾਰਾ
ਸ਼ੀਸ਼ੇ ਵਾਲਾ ਹੀ ਲੱਗਦਾ।
ਨਿਕਲੇ ਹੋਏ ਨੇਗੇ, ਆਹ ਦੇਖੋ ਨਿਕਲੇ ਹੋਏ ਨੇ। ਪੁਰਾਣਾ ਸੰਦੂਕ ਹੈਗਾ ਕਾਫੀ।
ਪੁੱਤ ਕੋਠੇ ਨਹੀਂ ਜਾਣਾ, ਦਰਬਾਰ ਸਾਹਿਬ ਆਓ।
ਆ ਦੇਖ, ਇੱਧਰ ਬੈਠੋ।
ਨਹੀਂ ਕੋਈ ਰਿਹਾ ਹੈਗਾ ਇਹ 'ਚ ਹੁਣ।
ਆ ਉੱਪਰ ਦੇਖੋ ਗੱਡਾ ਨਾ
ਅਸੀਂ ਜਾਂਦੇ
ਆਹ
ਦੇਖੀ ਹੋਈ ਆ।
ਨਾ।
ਉੱਪਰ ਦਿਖਾ,
ਗੱਡਾ ਦੇਖੀ ਕਿੱਥੇ ਲੱਦ ਰੱਖਿਆ।
ਉੱਪਰ ਗੱਡਾ ਰੱਖਿਆ ਹੋਇਆ।
ਹਾਂ,
ਇਹ ਤੁਹਾਡੇ ਵੀ ਪਿਆ ਹੈ ਨਾ?
ਇਹ ਗੱਡਾ ਨਹੀਂ ਹੈਗਾ, ਇਹ ਰੇਸ ਲਾਉਣ ਵਾਲਾ ਹੈਗਾ, ਗੱਡਾ ਨਹੀਂ ਹੈਗਾ।
ਇਹ ਰੇਸ ਵਾਲਾ ਪੁੱਤ ਠੋਕਰਾਂ ਖਣੀ।
ਜਿਹਨਾਂ ਰੇਸਾਂ ਹੀ ਲਾਉਂਦੇ ਹੁੰਦੇ ਸੀ ਬਲਦਾਂ ਦੀ, ਉਹ ਵਾਲਾ।
ਹਾਂ
ਤੂੰ ਬੋਲ ਰਹੇ ਸੀ।
ਆ ਪੰਜਾਲੀਆਂ ਨੇ ਇੱਧਰ, ਆ ਉੱਪਰ ਚਰਖਾ ਪਿਆ ਦੇਖੋ,
ਹਾਂ, ਉਹ ਚਰਖੇ ਉੱਪਰ ਪਾਇਆ ਘਰੇ। ਆ ਪੰਜਾਲੀ ਪਈ ਆ।
ਨਾਲੇ ਆ ਹਾਲੀਆਂ ਪਈਆਂ ਨੇਗੀਆਂ।
ਯਾਰ ਕਿੰਨਾ ਸੋਹਣਾ ਬਣਾਇਆ ਮੈਂ ਫੋਟੋ ਸ਼ੂਟ ਕਰਨ ਵਾਸਤੇ।
ਫੋਟੋਆਂ ਪ੍ਰੀ ਵੈਡਿੰਗ ਵਾਸਤੇ ਇੱਥੇ ਜੇ ਮਰਜ਼ੀ ਕਰ ਸਕਦੇ ਹੈਗੇ ਆਪਾਂ।
ਹਾਂ, ਕਿੰਨਾ ਸੋਹਣਾ ਬਣਾਇਆ ਹੋਇਆ। ਅਰੇ ਫੋਟੋ ਲਹਾਈ ਐਂ ਕਰਕੇ
ਪ੍ਰੀ ਵੈਡਿੰਗਾਂ ਹੁੰਦੀਆਂ ਨੇ, ਚੱਲਦੀਆਂ ਨੇ ਉੱਧਰ। ਆ ਬੈਠੇ ਨੇਗੇ। ਆ ਪਿੱਛੇ ਦੇਖੋ ਬੈਕਗ੍ਰਾਉਂਡ ਦਿੱਤੀ ਹੋਈ ਹੈਗੀ ਬਲੈਕ ਬਿਲਕੁਲ।
ਫੋਟੋ ਕਰਾਉਣ ਵਾਸਤੇ ਪ੍ਰੀ ਵੈਡਿੰਗ ਲਈ। ਆਪ ਦਰਵਾਜ਼ਾ ਵੀ ਦਿਖਾ ਕੇ ਆਵਾਂ।
ਦਰਵਾਜ਼ਾ ਇਹ ਬਾਹਰੋਂ ਅੰਦਰ ਨੂੰ ਆਉਂਦਾ।
ਹਾਂ, ਇੱਥੇ ਪ੍ਰੀ ਵੈਡਿੰਗ ਹੁੰਦੀ ਹੈ, ਫੋਟੋ ਕਰਾਉਂਦੇ ਬੰਦ ਨਾ।
ਅੱਛਾ, ਇਹ ਦਰਵਾਜ਼ਾ। ਹਾਂ, ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ। ਉਹ ਤੁਸੀਂ ਕਿੱਧਰੋਂ ਆ ਰਹੇ ਹੋ?
ਆਪਾਂ ਬੋਰਡ ਬੋਰਡ ਚਲਾ ਕੇ।
ਇਹ ਕਿੱਧਰ ਨੂੰ ਚੱਲੇ ਆਪਾਂ ਹੁਣ?
ਲਿਆਓ ਤੁਸੀਂ ਕਿਆ
ਵਾਓ, ਕਿੰਨਾ ਸੋਹਣਾ ਲੋਕੇਸ਼ਨ ਆ ਗਈ, ਕਿੰਨਾ ਸੋਹਣਾ ਗਾ।
ਅੱਛਾ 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 ਅੱਛਾ, ਪ੍ਰੀ ਵੈਡਿੰਗਾਂ ਵਾਸਤੇ ਆ ਗਿਆ।
ਚਰਖਾ ਵੀ ਇੱਥੇ ਦਾ।
ਹਾਂ,
ਆ ਦੇਖੋ ਚਰਖਾ।
ਆਇਆ ਭਾਬੀ,
ਮੈਂ ਪੌੜੀ ਨਹੀਂ ਚੜ੍ਹਦੀ ਵਾਲੀ।
ਪੌੜੀ ਨਹੀਂ ਹੈਗੀ।
ਲੈ ਮੰਜੇ ਧਰੇ ਹੋਏ ਨੇ ਇੱਥੇ ਤਾਂ, ਪੁਰਾਣੀ ਟੀਵੀ ਪਏ ਹੈਗੇ,
ਆਇਆ, ਪੌੜੀ ਨਹੀਂ ਹੈਗੀ।
ਅੱਛਾ, ਮੈਂ ਕਿਤੇ ਕੋਠੇ ਚੜ੍ਹ ਕੇ ਮੇਰਾ ਨੂੰ ਹੁੰਦੀ ਉਹ ਕਿੱਥੇ ਚੜ੍ਹਦੀ?
ਆਹ ਇੱਥੇ ਚੜਿਆ
ਅੱਛਾ, ਮੈਂ ਤਾਂ ਹੀ ਦੱਸ ਜਾਂਦੀ।
ਆ, ਸੋਹਣੀ ਆ।
ਹਾਂ ਹਾਂ ਹਾਂ,
ਚੁੱਲ੍ਹਾ, ਰੇਡੀਓ ਪਿਆ, ਰੇਡੀਓ ਪਿਆ ਗੱਲ ਦੇਖ ਲੈ।
ਸੀਸਾ ਆਹ ਉਹਦਾ ਨਹੀਂ ਰਿੜਕਣ ਵਾਲੀ ਆ ਬਹਿ ਕੇ। ਇਹ ਤਾਂ ਜੈ ਵੱਡੇ ਨੇ ਹੋਣੀ ਪਾਇਆ ਹੋਇਆ।
ਉਹਨਾਂ ਨੂੰ ਪਤਾ ਸੀ ਵੀ ਪੰਗੇ ਲੈਣ ਨਹੀਂ ਹਟਣਾ ਫਿਰ ਇਹਨਾਂ ਨੇ।
ਹਾਂ, ਇੱਥੇ ਫੋਟੋ ਕਿੰਨੀ ਸੋਹਣੀ ਆਊ ਹਨਾ।
ਉਹਨੇ ਉਹ
ਇੱਥੇ ਬੈਠ ਮੈਂ ਲੈ ਛੱਡ।
ਲੈ ਲੈ ਆਏ ਤਾਂ ਫ੍ਰੀ ਵੈਡਿੰਗ
ਰੋਟੀ ਬਣਾਉਣੀ ਆ,
ਹਾਂ, ਆ ਦੇਖੋ ਚੁੱਲ੍ਹਾ ਵੀ ਆ,
ਕੀ ਕੁਛ ਆ ਇਹ?
ਜਾ ਕੇ ਆਵਾਂਗੇ
ਚੁੱਲ੍ਹਾ ਵੀ ਇੱਥੇ ਆ। ਇਹਦੇ ਅੰਦਰ ਨਹੀਂ ਲਗਾ ਦਿੰਦੇ ਐਵੇਂ ਰੋਟੀ ਦਾ ਪੇੜਾ ਉਹ ਬਣਦੀ ਹੁੰਦੀ ਆ।
ਅੱਛਾ,
ਚਾਦਰ ਸੀ ਉਹਦੇ ਤਾਂ ਕਰ ਦੇਖਣਾ
ਆ ਕੀ ਹੈਗਾ ਪਿੱਛੇ?
ਆਹਾ, ਇਹਦੇ ਅੰਦਰ ਦਾਣੇ ਪੀਸਦੇ ਹੁੰਦੇ ਨੇ।
ਹੂੰ, ਕੀ ਕਹਿੰਦੇ ਨੇ ਇਹਨੂੰ?
ਆ ਵਿਆ ਦਰਬਾਰ ਸਾਹਿਬ ਦੇ ਸਾਰਾ ਕੁਝ।
ਚੱਕੀ।
ਹਾਂ,
ਦਰਬਾਰ ਸਾਹਿਬ ਨਹੀਂ ਹੈਗਾ।
ਕੋਠੇ ਤੇ ਚੱਲਦੇ ਆ।
ਦੇਖੀ ਚੈੱਕ ਕਰ ਲੈ।
ਬਸ ਘਰੇ ਤੱਕ ਕੁਛ ਨਹੀਂ ਚੱਕਰ ਨਹੀਂ।
ਹਾਂ, ਦੇਖੋ ਲੜਨ ਲੱਗ ਗਏ।
ਆਹ ਦੇਖੋ ਜੀ ਗਾਇਸ, ਆਹ ਇੱਕ ਹੋਰ ਲੋਕੇਸ਼ਨ ਹੈਗੀ ਇੱਥੇ, ਤੁਹਾਨੂੰ ਦਿਖਾਉਣਾ ਮੈਂ। ਆਹ ਫੋਟੋ ਫੋਟੋ ਕਰਾਉਣ ਨੂੰ, ਪ੍ਰੀ ਵੈਡਿੰਗ ਕਰਾਉਣ ਨੂੰ ਕਿੰਨੀ ਸੋਹਣੀ ਲੋਕੇਸ਼ਨ ਆ ਗਈ ਦੇਖੋ। ਆਲੇ ਦੁਆਲੇ ਬਹੁਤ ਸਾਰੀਆਂ ਇਹੋ ਜਿਹੀਆਂ ਲੋਕੇਸ਼ਨਾਂ ਬਣੀਆਂ ਹੋਈਆਂ ਨੇਗੇ। ਆਹ ਇੱਧਰ ਵੀ ਬਣਿਆ ਹੋਇਆ ਪੁਰਾਣੀਆਂ ਚੂੜੀਆਂ ਵਾਲਾ ਬਣਿਆ ਹੋਇਆ ਹੈਗਾ ਜੀ। ਕੀ ਹੈ ਇਹ ਚੂੜੀਆਂ ਦਾ ਮੇਲਾ? ਨਹੀਂ, ਬਾਜ਼ਾਰ ਜਾਂ ਜਿਵੇਂ ਉਹ ਹੁਣ ਦੁਕਾਨ ਹੁੰਦੀ ਸੀ ਚੂੜੀਆਂ ਦੀ।
ਅੱਛਾ, ਮੈਂ ਮਾਮਾ ਤੇ ਧੀਆਂ
ਦੋ ਜਣੇ ਬੈਠੇ ਨੇ, ਸਿਰ ਬਾਹੁੰਦੀਆਂ ਨੇ। ਹੈ
ਕਰੀਏ। ਦੇਖੀ ਕਿੰਨਾ ਸੋਹਣਾ ਲੱਗਦਾ ਹੈਗਾ। ਆ ਤੁਹਾਨੂੰ ਇੱਕ ਚੀਜ਼ ਦਿਖਾਵਾਂ ਹੋਰ।
ਨਾ ਝੂਲਣ ਦਾ ਨੰਦ ਨਹੀਂ।
ਆ ਦੇਖੋ, ਪੜ੍ਹਦੇ ਦਿਖਾਉਣੀ ਤੁਹਾਨੂੰ ਪੜ੍ਹਦੇ।
ਅੱਛਾ, ਆ ਪੁਰਾਣੀ ਮਸ਼ੀਨ, ਪਹਿਲਾਂ ਤਾਂ ਮਸ਼ੀਨ ਦੇਖ। ਟੋਕਾ ਕਰ ਤੂੰ, ਆ ਜਾ ਗੇੜ ਲਾਓ ਰੋਗੇ ਬਾਈ।
ਹਾਂ, ਨਹੀਂ, ਬਾਅਦ ਚ
ਉਹ ਕੋਈ ਆਪਣੇ ਕੋ ਕੈਸੇ ਕੱਢ ਗਿਆ।
ਗੇਟ ਦੀ ਮਸ਼ੀਨ ਵਾਲਾ
ਹਾਂ, ਇਹਦੇ ਪਿੱਛੇ ਉਹ ਬਣਾਉਂਦੇ ਨੇ ਇਹਦੇ ਪ੍ਰੀ ਵੈਡਿੰਗਾਂ 'ਚ।
ਹਾਂ।
ਆਹਾ, ਇਹ ਪੜ੍ਹ ਰਹੇ ਨੇ,
ਹਾਂ,
ਹਾਂਜੀ, ਮੈਂ ਉਹਨੂੰ ਸਮਝਾ ਰਹੀ ਸੀ।
ਸਮਝਾ ਰਹੇ ਸੀਗੇ। ਇਹ ਟਿਊਸ਼ਨ ਲੱਗੀ ਹੋਈ ਹੈ ਆਪਣੀ। ਅੱਛਾ, ਇਹ ਟੀਚਰ ਹੈਗੀ, ਇਹ ਸਟੂਡੈਂਟ ਨੇਗੇ।
ਅੱਛਾ, ਇਹ ਸਮਝਾ।
ਤੂੰ ਵੀ ਬੈਠ ਬਾਈ ਸਟੂਡੈਂਟ ਫਤਿਹ, ਤੂੰ ਵੀ ਬੈਠ ਵਿੱਚ।
ਆ ਫਤਿਹ ਸਮਝਾ ਰਿਹਾ, ਦੇਖ ਇਹ ਸਮਝਾ ਰਿਹਾ।
ਯਾ ਮੈਂ ਇਹਨੂੰ ਸਮਝਾ ਰਿਹਾ।
ਤੂੰ ਵੀ ਟੀਚਰ ਉਹ ਹੈਗਾ, ਸਟੂਡੈਂਟ ਹੈਗਾ, ਟੀਚਰ ਤਾਂ ਇਹ ਹੈਗੀ।
ਨਾ, ਮੈਂ ਨਹੀਂ ਹੈਗਾ।
ਇਹ ਨਹੀਂ ਹੈਗਾ।
ਆਹਾ, ਇਹ ਨੇ।
ਹਾਂ ਹਾਂ, ਇਹ ਨਹੀਂ, ਇਹ ਨਹੀਂ ਗੱਲ।
ਇਹ ਨਹੀਂ ਬਣਦਾ ਰਾਂਝਾ।
ਇੱਕ ਸਟੂਡੈਂਟ ਉਹ ਬਚ ਗਿਆ।
ਹਾਂ, ਇੱਕ ਸਟੂਡੈਂਟ ਆ।